ਜਸਪਾਲ ਕੌਰ ਜੀ। ਜਿਹੜਾ ਮੈਂਦਾ ਹੁੰਦਾ? ਚੰਦਪ੍ਰਣਾ ਜੀ। ਤੇ ਰਹਿਣੇ ਕਿੱਥੇ ਹੋ? ਰਹਿਨੇ ਅਸੀਂ ਹਾਂਗਕਾਂਗ ਚੋਂ ਆਏ ਹਾਂ। ਹਾਂਗਕਾਂਗ ਤੋਂ ਉਹਦਾ ਟ੍ਰੀਟਮੈਂਟ ਕਰਾਉਣ ਵਾਸਤੇ ਆਏ ਹਾਂ। ਹਾਂਜੀ ਹਾਂਜੀ। ਕਿੰਨੇ ਮਹੀਨੇ ਹੋ ਗਏ ਤੁਹਾਨੂੰ? ਸਾਨੂੰ 5-6 ਮਹੀਨੇ ਹੋ ਗਏ ਸੀ ਜੀ। ਹਾਂਜੀ। ਦਵਾਈ ਮੈਂ 1.5 ਮਹੀਨਾ ਪਹਿਲਾਂ ਖਾਧੀ ਸੀਗੀ। ਠੀਕ ਆ। ਤੇ ਹੁਣ ਰਸੌਲੀਆਂ ਮੇਰੀਆਂ ਠੀਕ ਆ ਜੀ। ਤੇ ਨਵੀਂ ਪੂੜ ਕਰਾਈ ਸੀ? ਹਾਂਜੀ। ਦਿਖਾ ਦਿਓ ਜੀ। ਪਹਿਲਾਂ ਪ੍ਰਾਣੀ ਦਿਖਾ ਦਿਓ। ਆ ਪ੍ਰਾਣੀ ਹੁੰਦੀ ਜੀ? ਹਾਂਜੀ। ਪੁਰਾਣੀ ਹੈਗੀ 9 4 ਆ ਠੀਕ ਹੈ ਜੀ ਕਿ 18 ਦੀ ਹੈ 17 9 3 3 ਤਨ ਅਜ ਨਵੇਂ ਜਾਈਏ ਜੀ ਹਾਂਜੀ ਨਵੇਂ ਤੇ ਇਹ ਰਿਪੋਰਟ ਤੋਂ ਲਾਵਾ ਸਾਨੂੰ ਵੀ ਦਿੱਕਤ ਦੁੱਕਤ ਆਉਂਦੀ ਹੋਵੇ ਕੋਈ ਨਹੀਂ ਕੋਈ ਪ੍ਰੋਬਲਮ ਨਹੀਂ ਕੀ ਨਹੀਂ ਕੋਈ ਸਾਈਡ ਇਫੈਕਟ ਨਹੀਂ ਜੀ ਕੋਈ ਨਹੀਂ ਸਾਡੇ ਵੇਲੇ ਤੁਹਾਨੂੰ ਦੱਸਿਆ ਨਹੀਂ ਸੀਗਾ ਹੋਂਕੋਂ ਤੋਂ ਰੱਤੀ ਦਾ ਲੈ ਕੇ ਗਿਆ ਸੀ ਦਵਾਈ ਠੀਕ ਠੀਕ ਉਹ ਵੀ ਠੀਕ ਆ ਹਾਂਜੀ ਉਹ ਵੀ ਠੀਕ ਸਾਡੇ ਬਾਰੇ ਕੀ ਦੱਸੋਗੇ ਹਾਂਗਕੌਂਗ ਚ ਜਾ ਕੇ ਹੁਣ ਕਹਾਂਗੇ ਬਾਬਾ ਜੀ ਦੇ ਡੇਰੇ ਤੋਂ ਦਵਾਈ ਲੈ ਕੇ ਆਉਂਗਾ ਇਹਨਾਂ ਸੋਡੇ ਵੀ ਬੱਲੇ ਬੱਲੇ ਵੀ ਸਾਡਾ ਪੰਜਾਬ ਹਾਂਗਕੌਂਗ ਦੇ ਬੰਦੇ ਇੱਥੇ ਹੁੰਦੇ ਆ ਹਾਂਜੀ ਪਰ ਜਿੰਨਾ ਵੱਤ ਕੋ ਦੱਸੋਗੇ ਸੋਡਾ ਵੀ ਪੁਣਾ ਸਾਡਾ ਹੀ ਪੁਣਾ ਠੀਕ ਹੈ ਧੰਨਵਾਦ ਜੀ